shiromani akali dal ਦੇ ਸੀਨੀਅਰ ਨੇਤਾ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਸਿੱਧੂ, ਜਿਹੜੇ ਹਾਲ ਹੀ ias ਆਫੀਸਰ ਤੋਂ ਉਹਨਾਂ ਨੇ ਤਿਆਗ ਪੱਤਰ ਦੇ ਕੇ ਭਾਰਤੀ ਜਨਤਾ ਪਾਰਟੀ 'ਚ ਉਹ ਸ਼ਾਮਲ ਹੋ ਗਏ ਨੇ, ਤਾਂ ਹੁਣ ਸਿਆਸਤ ਦੇ ਵਿੱਚ ਉਹ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਹਾਲਾਂਕਿ ਪਰਿਵਾਰ ਦੇ ਵਿੱਚ ਸਿਆਸੀ ਕੰਧਾਂ ਵੱਜ ਚੁੱਕੀਆਂ, ਲੇਕਿਨ ਜਿਹੜੀ ਟਿੱਪਣੀ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਕੀਤੀ ਆ ਤੇ ਲਾਜ਼ਮੀ ਤੌਰ ਤੇ ਉਹਦੇ ਨਾਲ ਹੋਰ ਚਰਚਾ ਦੇ ਵਿੱਚ ਆ ਚੁੱਕੇ ਨੇ, ਜਿੱਥੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਪਲਟਵਾਰ ਕੀਤਾ ਤੇ ਨਾਲ ਦੀ ਨਾਲ ਸੂਬੇ ਦੇ ਮੁੱਖ ਮੰਤਰੀ bhagwant mann ਬਾਰੇ ਵੀ ਉਹਨਾਂ ਨੇ ਆਪਣਾ ਪਹਿਲਾ ਪੱਖ ਦਿੱਤਾ, ਜਿਹਦੇ ਬਾਰੇ ਕਿਹਾ ਜਾ ਰਿਹਾ ਸੀ ਕਿ ਉਹਨਾਂ ਦਾ ਹਾਲੇ ਅਸਤੀਫਾ ਪ੍ਰਵਾਨ ਨਹੀਂ ਹੋਇਆ। ਅਸਲ ਦੇ ਵਿੱਚ ਚਰਚਾ ਦੇ ਵਿੱਚ ਬਣੇ ਪਰਮਪਾਲ ਕੌਰ ਸਿੱਧੂ, ਜਿਹੜੇ ਭਾਰਤੀ ਜਨਤਾ ਪਾਰਟੀ 'ਚ ਲੀਡਰ ਬਣ ਚੁੱਕੇ ਨੇ, ਉਹਨਾਂ ਨੇ ਆਪਣੀ ਵਾਰਤਾਲਾਪ ਰਾਹੀਂ ਵੱਡੇ ਖੁਲਾਸੇ ਵੀ ਕਰ ਦਿੱਤੇ ਨੇ। ਅਸਲ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਬੀਤੇ ਦਿਨੀ ਸ਼ਾਮਲ ਹੋਏ ਸੀ ਤਾਂ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਬੀਜੇਪੀ 'ਚ ਸ਼ਾਮਲ ਹੋਣ ਵਾਲੇ ਲੋਕਾਂ ਦਾ ਡੀਐਨਏ ਹੋਣਾ ਚਾਹੀਦਾ, ਤੇ ਜਦ ਮੀਡੀਆ ਨੇ ਪਰਮਪਾਲ ਕੌਰ ਕੋਲੋਂ ਡੀਐਨਏ ਬਾਰੇ ਜਾਣਨਾ ਚਾਹਿਆ ਤਾਂ ਉਹਨਾਂ ਨੇ ਪਲਟਵਾਰ ਕਰਦੇ ਹੋਏ ਕਿਹਾ ਕਿ ਕੀ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਡੀਐਨਏ ਦਾ ਪੂਰਾ ਮਤਲਬ ਪਤਾ? ਤੇ ਜਿਸ ਕਰਕੇ ਹੁਣ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਨਵੀਂ ਚਰਚਾ ਛਿੜ ਗਈ ਹੈ ਕਿ ਆਖਰ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਦੀ ਪਹਿਲੀ ਟਿੱਪਣੀ ਆਉਣੀ, ਉਹ ਵੀ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ। ਪੰਜਾਬ ਦੀ ias officer parampal Kaur, ਜਿਨ੍ਹਾਂ ਨੇ ਵੀਆਰਐਸ ਲੈ ਲਈ ਆ, ਲੈਣ ਤੋਂ ਬਾਅਦ ਸਿਆਸਤ ਦੇ ਵਿੱਚ ਉਹਨਾਂ ਨੇ ਆਪਣੀ ਸਰਗਰਮੀ ਵਧਾ ਦਿੱਤੀ ਗਈ ਆ, ਜਿੱਥੇ ਉਹਨਾਂ ਨੇ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਟਿੱਪਣੀ ਕੀਤੀ। ਅਸਲ ਦੇ ਵਿੱਚ ਇਹ ਟਿੱਪਣੀਆਂ ਦੋਨੇ ਉਦੋਂ ਆਈਆਂ ਨੇ ਜਦੋਂ ਸੂਬੇ ਦੇ ਮੁੱਖ ਮੰਤਰੀ bhagwant mann ਨੇ ਵੀ ਪਰਮਪਾਲ ਕੌਰ ਨੂੰ ਲੈ ਕੇ ਟਿੱਪਣੀ ਕੀਤੀ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ। ਤੇ ਹੁਣ ਮੁੱਖ ਮੰਤਰੀ bhagwant mann ਅਤੇ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਗਈ ਟਿੱਪਣੀ ਤੋਂ ਬਾਅਦ ਹੁਣ ਪਰਮਪਾਲ ਕੌਰ ਵੀ ਟਿੱਪਣੀਆਂ ਤੇ ਭੜਕ ਗਏ ਨੇ। ਪਰਮਪਾਲ ਕੌਰ ਨੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣ ਤੋਂ ਬਾਅਦ ਆਪਣੇ ਸਿਆਸੀ ਵਿਰੋਧੀਆਂ ਨੂੰ ਹੁਣ ਉਸੇ ਭਾਸ਼ਾ ਦੇ ਵਿੱਚ ਜਵਾਬ ਦੇਣੇ ਸ਼ੁਰੂ ਕਰ ਦਿੱਤੇ ਨੇ। ਪਰਮਪਾਲ ਕੌਰ ਨੇ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉਸ ਬਿਆਨ ਤੇ ਸਖਤ ਟਿੱਪਣੀ ਕੀਤੀ ਹੈ, ਜਿਹਦੇ 'ਚ ਉਹਨਾਂ ਕਿਹਾ ਕਿ ਭਾਰਤੀ ਜਨਤਾ ਪਾਰਟੀ 'ਚ ਜਾਣ ਵਾਲਿਆਂ ਨੂੰ ਦਾ ਡੀਐਨਏ ਟੈਸਟ ਕਰਵਾਉਣਾ ਚਾਹੀਦਾ ਹੈਗਾ। ਤੇ ਉਸ ਬਿਆਨ ਤੇ ਜਿਹੜੀ ਉਹਨਾਂ ਨੇ ਤਲਖੀ ਦਿਖਾਈ, ਉਹਦੇ 'ਚ ਪਰਮਪਾਲ ਕੌਰ ਉਹਨਾਂ ਨੇ ਇੱਕ ਇੰਟਰਵਿਊ 'ਚ ਕਿਹਾ ਕਿ ਕੀ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਖੁਦ ਡੀਐਨਏ ਦੀ ਫੁੱਲ ਫਾਰਮ ਦਾ ਪਤਾ ਹੈ? ਇਹ ਸਵਾਲ ਖੜੇ ਕਰ ਦਿੱਤੇ ਨੇ ਆਖਰ ਕਿ ਪਹਿਲਾ ਬਿਆਨ ਇੰਨਾ ਤੱਤਾ ਜਿਹੜਾ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨੇ। ਸੁਖਬੀਰ ਸਿੰਘ ਬਾਦਲ ਕੌਣ ਨੇ? ਉਹਨਾਂ ਦੇ ਸਹੁਰਾ ਸਿਕੰਦਰ ਸਿੰਘ ਮਲੂਕਾ ਦੇ ਸਿਆਸੀ ਬੌਸ, ਕਿਉਂਕਿ ਉਹ shiromani akali dal ਦੇ ਪ੍ਰਧਾਨ ਨੇ।
ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ, ਜਿਹੜਾ ਸੂਬੇ ਦੇ ਮੁੱਖ ਮੰਤਰੀ bhagwant mann ਨੇ ਟਵੀਟ ਕੀਤਾ ਸੀ, ਉਹਦੇ 'ਚ ਇਸ ਮਸਲੇ 'ਚ ਪਰਮਪਾਲ ਕੌਰ ਨੇ ਕਿਹਾ ਕਿ ਸ਼ਾਇਦ ਸੂਬੇ ਦੇ ਮੁੱਖ ਮੰਤਰੀ bhagwant mann ਨੂੰ ਉਹਨਾਂ ਦੀ ਰਿਟਾਇਰਮੈਂਟ ਦਾ ਪਤਾ ਹੀ ਨਹੀਂ ਚੱਲਿਆ। ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦਿੱਤਾ, ਬਲਕਿ ਵਲੰਟੀਅਰ ਰਿਟਾਇਰਮੈਂਟ ਲਿਆ, ਜਿਹਨੂੰ ਵੀ ਆਰ ਐਸ ਕਹਿੰਦੇ ਨੇ। ਅਸਤੀਫਾ ਦੇਣਾ ਤੇ ਵੀ ਆਰ ਐਸ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਇਸ ਵਿੱਚ ਕਿਸੇ ਨੂੰ ਕੋਈ ਨੁਕਸਾਨ ਹੋਣ ਵਾਲਾ ਨਹੀਂ ਆ। ਇਸ ਦੇ ਨਾਲ ਹੀ ਪਰਮਪਾਲ ਕੌਰ ਨੇ ਦਿੱਤੀ ਇੰਟਰਵਿਊ 'ਚ ਕਿਹਾ ਕਿ ਉਹ ਟਿਕਟ ਲਈ ਭਾਰਤੀ ਜਨਤਾ ਪਾਰਟੀ ਦੇ ਵਿੱਚ ਨਹੀਂ ਗਈ, ਟਿਕਟ ਉਹਨਾਂ ਨੂੰ ਮਿਲੇ ਜਾਂ ਨਾ ਮਿਲੇ, ਉਹ ਪੰਜਾਬ ਦੇ ਲਈ ਕੰਮ ਕਰਦੀ ਰਹੇਗੀ ਔਰ ਕਿਸਾਨਾਂ ਦੀ ਗੱਲਬਾਤ ਆ ਉਹ ਕੇਂਦਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੇਗੀ, ਕਿਉਂਕਿ ਉਹ ਖੁਦ ਕਿਸਾਨ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ। ਉਹਨਾਂ ਕਿਉਂਕਿ ਕਿਸਾਨਾਂ ਦੇ ਨਾਲ ਖੜੀ ਆ, ਉਹਨਾਂ ਨੂੰ ਵਿਸ਼ਵਾਸ ਹੈ ਕਿ ਕਿਸਾਨ ਉਹਨਾਂ ਦਾ ਵਿਰੋਧ ਨਹੀਂ ਕਰਨਗੇ। ਅਸਲ ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ 'ਚ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਸਿੱਧੂ ਅਤੇ ਉਹਨਾਂ ਦੇ ਘਰ ਵਾਲਾ gurpreet singh maluka Bharatiya Janata party 'ਚ ਦਿੱਲੀ ਵਿਖੇ ਸ਼ਾਮਲ ਹੋ ਰਹੀ ਸੀ, ਤੇ ਉਸੇ ਦੌਰਾਨ ਸੂਬੇ ਦੇ ਮੁੱਖ ਮੰਤਰੀ bhagwant mann ਦਾ ਬਿਆਨ ਆ ਜਾਂਦਾ। ਉਹਨਾਂ ਨੇ ਪਰਮਪਾਲ ਕੌਰ ਦੇ ਅਸਤੀਫੇ ਨੂੰ ਲੈ ਕੇ ਜਿਹੜੇ ਸਵਾਲ ਖੜੇ ਕੀਤੇ ਸੀ, ਮੁੱਖ ਮੰਤਰੀ bhagwant mann ਨੇ ਸੋਸ਼ਲ ਮੀਡੀਆ ਐਕਸ ਤੇ ਇੱਕ ਪੋਸਟ ਸਾਂਝੀ ਕੀਤੀ, ਜਿਸ ਵਿੱਚ ਲਿਖਿਆ ਸੀ, ਪਰਮਪਾਲ ਕੌਰ ias ਅਧਿਕਾਰੀ ਨੇ ਤੌਰ ਤੇ ਅਸਤੀਫਾ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਨਹੀਂ ਕੀਤਾ ਗਿਆ। ਬੀਬੀ ਜਿੰਨੀ ਜਲਦੀ ias ਬਣਨ ਦੀ ਸੀ, ਛੱਡਣ ਵੇਲੇ ਵੀ ਕੁਝ ਤਰੀਕੇ ਸਨ। ਕਿਰਪਾ ਕਰਕੇ ਅਸਤੀਫਾ ਦੇਣ ਦੇ ਤਰੀਕੇ ਨੂੰ ਸਮਝੋ, ਨਹੀਂ ਤਾਂ ਸਾਰੀ ਉਮਰ ਦੀ ਕਮਾਈ ਖਤਰੇ ਵਿੱਚ ਪੈ ਸਕਦੀ ਹੈ। ਤੇ ਇਸ ਤੋਂ ਬਾਅਦ ਹੁਣ ਜਿਹੜੇ ਨੇ ਪਰਮਪਾਲ ਕੌਰ ਹੋਣਾ ਨੇ ਜਿਹੜਾ ਵਾ ਉਹ ਸਥਿਤੀ ਸਪਸ਼ਟ ਕੀਤੀ ਹੈ ਕਿ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਵੀ ਆਰ ਐਸ ਲਈ ਆ। ਵੀ ਆਰ ਐਸ ਤੇ ਅਸਤੀਫੇ 'ਚ ਬਹੁਤ ਜ਼ਿਆਦਾ ਫਰਕ ਆ। ਬੀਤੇ ਦਿਨ ਅਸੀਂ ਵੀ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਕਿਹਾ ਕਿ ਮੇਰੇ ਕੋਲ ਪੁਖਤਾ ਸਬੂਤ ਨੇ ਕਿ ਪੰਜਾਬ ਸਰਕਾਰ ਨੇ ਉਹਨਾਂ ਦਾ ਅਸਤੀਫਾ ਵੀ ਆਰ ਐਸ ਪ੍ਰਵਾਨ ਕਰ ਲਈ ਆ। ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਵੀ ਸਪਸ਼ਟ ਕਰ ਦਿੱਤਾ ਸੀ ਕਿ ਪਰਮਪਾਲ ਕੌਰ ਹੋਣਾ ਦਾ ਵੀ ਆਰ ਐਸ ਜਿਹੜੀ ਉਹਨਾਂ ਲਈ ਆ ਮਨਜ਼ੂਰ ਹੋ ਚੁੱਕੀ ਆ। ਉਸ ਤੋਂ ਬਾਅਦ ਚਾਹੇ ਪੰਜਾਬ ਸਰਕਾਰ ਜਾਂ ਆਮ ਆਦਮੀ aam aadmi party ਦੇ ਕਿਸੇ ਵੀ ਬੁਲਾਰੇ ਦੀ ਕੋਈ ਇਸ ਮਸਲੇ ਦੇ ਵਿੱਚ ਪ੍ਰਤੀਕਿਰਿਆ ਨਹੀਂ ਆਈ। ਔਰ sukhbir singh badal ਤੇ ਵੀ ਟਿੱਪਣੀ ਕੀਤੀ। ਅਸਲ ਦੇ ਵਿੱਚ ਬੀਤੇ ਦਿਨ ਹੀ ਪਟਿਆਲਾ ਵਿਖੇ shiromani akali dal ਦੇ ਪ੍ਰਧਾਨ sukhbir singh badal ਨੇ ਕਿਹਾ ਸੀ ਕਿ ਜੋ ਲੋਕ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਹੇ ਨੇ ਉਹਨਾਂ ਦਾ ਡੀ ਐਨ ਏ ਟੈਸਟ ਕਰਾਉਣਾ ਚਾਹੀਦਾ ਹੈਗਾ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਪੰਜਾਬ ਦੀ ਆਵਾਜ਼ ਹੈ। sukhbir singh badal Bharatiya Janata party ਦੇ ਕਾਰਜਕਾਰਨੀ ਮੈਂਬਰ ਅਤੇ ਸਮਾਜਿਕ ਕਾਰਕੁਨ ਪ੍ਰੋਫੈਸਰ ਸਮਿੰਦਰ ਸਿੰਘ ਸੀਰਾ ਨੂੰ shiromani akali dal ਦੇ ਵਿੱਚ ਸ਼ਾਮਲ ਕਰਨ ਲਈ ਪਟਿਆਲੇ ਆਏ ਸੀ। ਬਾਅਦ 'ਚ ਉਹਨਾਂ ਨੇ ਉੱਥੇ ਇੱਕ ਜਨ ਸਭਾ ਨੂੰ ਸੰਬੋਧਨ ਕੀਤਾ ਤੇ ਆਪਣੇ ਭਾਸ਼ਣ ਦੇ ਵਿੱਚ ਉਹਨਾਂ ਨੇ ਕਿਸੇ ਦਾ ਚਾਹੇ ਨਾਮ ਜ਼ਿਕਰ ਨਹੀਂ ਕੀਤਾ ਸੀ, ਲੇਕਿਨ ਇਸ਼ਾਰਾ ਉਹਨਾਂ ਦਾ ਖਾਸ ਕਰਕੇ ਮਲੂਕਾ ਪਰਿਵਾਰ ਵੱਲ ਹੀ ਸੀ। ਉਹਨਾਂ ਕਿਹਾ ਕਿ ਜੋ ਲੋਕ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਰਹੇ ਨੇ ਉਹਨਾਂ ਦਾ ਡੀ ਐਨ ਏ ਟੈਸਟ ਕਰਾਉਣਾ ਚਾਹੀਦਾ ਹੈਗਾ। ਅਸਲ ਦੇ ਵਿੱਚ ਪਰਮਪਾਲ ਕੌਰ ਹੋਣੇ ਆਪਣੀ ਜਿਹੜੀ ਵੀ ਆਰ ਐਸ ਐਪਲੀਕੇਸ਼ਨ ਆ ਉਹ ਸੂਬਾ ਸਰਕਾਰ ਨੂੰ ਤਿੰਨ ਅਪ੍ਰੈਲ ਨੂੰ ਹੀ ਭੇਜ ਦਿੱਤੀ ਗਈ ਸੀ। ਉਦੋਂ ਤੋਂ ਲੈ ਕੇ ਇਹੋ ਹੀ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਜਦੋਂ ਵੀ ਉਹਨਾਂ ਦਾ ਅਸਤੀਫਾ ਜਾਂ ਵੀ ਆਰ ਐਸ ਮਨਜ਼ੂਰ ਹੋ ਗਈ ਤਾਂ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਜਾਣਗੇ ਤੇ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਬਠਿੰਡਾ lok sabha seat ਤੋਂ ਉਮੀਦਵਾਰ ਬਣਾਏਗੀ। ਲੇਕਿਨ ਪੰਜਾਬ ਸਰਕਾਰ ਵੱਲੋਂ ਉਹਨਾਂ ਦੀ ਜਿਹੜੀ ਐਪਲੀਕੇਸ਼ਨ ਆ ਉਹ ਕਰੀਬ ਇੱਕ ਹਫ਼ਤੇ ਤੱਕ ਰੱਖ ਛੱਡੀ, ਕੋਈ ਫੈਸਲਾ ਨਹੀਂ ਲਿਆ ਗਿਆ, ਜਿਸ ਤੋਂ ਬਾਅਦ ਕੇਂਦਰ ਸਰਕਾਰ ਨੇ ਆਪਣੇ ਅਧਿਕਾਰ ਜਾਂ ਸ਼ਕਤੀਆਂ ਦਾ ਪ੍ਰਯੋਗ ਕਰਦੇ ਹੋਏ ਬੁੱਧਵਾਰ ਸ਼ਾਮ ਹੀ ਉਹਨਾਂ ਦੀ ਐਪਲੀਕੇਸ਼ਨ ਨੂੰ ਮਨਜ਼ੂਰ ਕਰ ਲਿਆ ਸੀ। ਹੁਣ ਇਸ ਮਸਲੇ ਦੇ ਵਿੱਚ ਸਿਆਸਤ ਹਾਲੇ ਕਾਫੀ ਹੋਏਗੀ, ਕਿਉਂਕਿ ਜਿਹੜਾ ਇਸ ਮਸਲੇ ਦੇ ਵਿੱਚ ਜਿਹੜੇ ਨੇ ਸੂਬੇ ਦੇ ਮੁੱਖ ਮੰਤਰੀ bhagwant mann ਨੇ ਵੀ ਟਿੱਪਣੀ ਕੀਤੀ, ਸੋਸ਼ਲ ਮੀਡੀਆ ਤੇ ਉਹਨਾਂ ਨੇ ਇੱਕ ਬਿਆਨ ਵੀ ਸਾਂਝਾ ਕੀਤਾ ਸੀ। ਤੇ ਉਸ ਤੋਂ ਬਾਅਦ ਹੁਣ ਚਾਹੇ parampal kaur ਸਿੱਧੂ ਹੋਣਾਂ ਦਾ ਬਿਆਨ ਆ ਚੁੱਕਾ ਹੈਗਾ, ਲੇਕਿਨ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਆ। ਅਸਲ ਦੇ ਵਿੱਚ ਉਧਰ ਜਿਹੜੇ ਸਿਕੰਦਰ ਸਿੰਘ ਮਲੂਕਾ ਕੋਲੋਂ ਦੋਨੇ ਹੀ ਹਲਕੇ ਖੁੱਸ ਗਏ ਨੇ, ਕਿਉਂਕਿ ਸਿਕੰਦਰ ਸਿੰਘ ਮਲੂਕਾ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਤੋਂ ਜਿਹੜੇ ਨੇ ਉਹ ਟਿਕਟ ਲੈਂਦੇ ਰਹੇ ਨੇ, ਲੜਦੇ ਵੀ ਰਹੇ ਨੇ, ਜਿੱਤਦੇ ਵੀ ਰਹੇ ਤੇ ਹਾਰਦੇ ਰਹੇ ਨੇ। ਰਾਮਪੁਰਾ ਫੂਲ ਤੋਂ ਹੀ ਉਹ ਜਿੰਨੀ ਵਾਰ ਜਿੱਤੇ ਨੇ ਉਨੀ ਵਾਰ ਉਹ ਪੰਜਾਬ ਦੇ ਵਿੱਚ ਜਦੋਂ ਜਦੋਂ shiromani akali dal ਦੀ ਸਰਕਾਰ ਰਹੀ ਆ ਉਹ ਮੰਤਰੀ ਬਣਦੇ ਰਹੇ ਨੇ। ਪਰ ਹੁਣ ਰਾਮਪੁਰਾ ਫੂਲ ਦੇ ਵਿੱਚ ਜਿਹੜਾ ਵਾ sukhbir singh badal ਨੇ ਪਿਛਲੇ ਤਿੰਨ ਮਹੀਨੇ ਪਹਿਲਾਂ ਹੀ ਜਿਹੜਾ ਨਵਾਂ ਉੱਥੋਂ ਦਾ ਹਲਕਾ ਇੰਚਾਰਜ ਲਾ ਦਿੱਤਾ ਸੀ ਤੇ ਜਦ ਕਿ ਸਿਕੰਦਰ ਸਿੰਘ ਮਲੂਕਾ ਹੁਣਾਂ ਨੂੰ ਮੌੜ ਹਲਕੇ ਦੀ ਜ਼ਿੰਮੇਵਾਰੀ ਦਿੱਤੀ ਸੀ। ਲੇਕਿਨ ਜਦੋਂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਨੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਹੋ ਚੁੱਕੇ ਨੇ, ਉਸ ਤੋਂ ਬਾਅਦ sukhbir singh badal ਦੇ ਟਿੱਪਣੀ ਆ ਗਈ ਨੇ ਤੇ ਹੁਣ ਮੌੜ ਹਲਕੇ ਦਾ ਜਿਹੜਾ ਜ਼ਿੰਮੇਵਾਰੀ ਆ ਉਹ ਸਾਬਕਾ ਮੰਤਰੀ ਜਨਮੇਜਾ ਸਿੰਘ ਸੇਖੋਂ ਹੁਣਾਂ ਨੂੰ ਦਿੱਤੀ ਗਈ ਆ। ਮੌੜ ਤੋਂ ਜਨਮੇਜਾ ਸਿੰਘ ਸੇਖੋਂ ਨੇ ਬਾਰਾਂ ਦੇ ਵਿੱਚ ਉੱਥੋਂ ਐਮ ਐਲ ਏ ਬਣੇ ਸੀ, ਬਾਅਦ 'ਚ ਮੰਤਰੀ ਬਣੇ ਸੀ, ਲੇਕਿਨ ਸਤਾਰਾਂ ਦੇ ਵਿੱਚ ਉਹ ਹਾਰ ਗਏ ਸੀ। ਬਾਈ ਦੇ ਵਿੱਚ ਮੌੜ ਤੋਂ ਤਿਆਰੀ ਕਰ ਰਹੇ ਸੀ ਸਿਕੰਦਰ ਸਿੰਘ ਮਲੂਕਾ, ਲੇਕਿਨ ਫਿਰ ਹਰਸਿਮਰਤ ਕੌਰ ਬਾਦਲ ਹੋਣਾਂ ਦੀ ਦਖਲਅੰਦਾਜ਼ੀ ਤੋਂ ਬਾਅਦ ਜਗਮੀਤ ਸਿੰਘ ਬਰਾੜ ਜਿਹੜੇ ਉਸ ਸਮੇਂ shiromani akali dal ਸ਼ਾਮਲ ਹੋਏ ਸੀ, ਉਹਨਾਂ ਨੂੰ ਮੌੜ ਤੋਂ ਜ਼ਿੰਮੇਵਾਰੀ ਦਿੱਤੀ ਗਈ ਸੀ। ਲੇਕਿਨ ਜਦੋਂ ਬਾਈ ਦੇ ਵਿੱਚ ਜਿਹੜਾ ਵਾ ਹਲਕਾ ਖਾਲੀ ਹੋ ਗਿਆ, ਕਿਉਂਕਿ ਬਾਅਦ ਚ ਜਗਮੀਤ ਸਿੰਘ ਬਰਾੜ ਹੋਣਾਂ ਨੇ ਵੀ shiromani akali dal ਦੀ ਲੀਡਰਸ਼ਿਪ ਨੂੰ ਲੈ ਕੇ ਸਵਾਲ ਖੜੇ ਕਰਨੇ ਕਰ ਦਿੱਤੇ, ਉਹਨਾਂ ਨੂੰ ਬਾਅਦ ਚ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ ਤੇ ਮੁੜ ਤੋਂ ਜਿਹੜੀ ਜ਼ਿੰਮੇਵਾਰੀ ਹਲਕੇ ਦੀ ਉਹ ਸਿਕੰਦਰ ਸਿੰਘ ਮਲੂਕਾ ਨੂੰ ਦਿੱਤੀ ਗਈ ਸੀ ਤੇ ਉਹ ਵੀ ਹੁਣ ਸਿਕੰਦਰ ਸਿੰਘ ਮਲੂਕਾ ਕੋਲੋਂ ਉਹ ਹਲਕੇ ਦੀ ਜ਼ਿੰਮੇਵਾਰੀ ਖੋਹ ਕੇ ਜਨਮੇਜਾ ਸਿੰਘ ਸੇਖੋਂ ਨੂੰ ਦਿੱਤੀ ਗਈ। ਹਾਲਾਂਕਿ ਇਸ ਮਸਲੇ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਉਹਨਾਂ ਦਾ ਵੀ ਪੱਖ ਆ ਚੁੱਕਾ। ਉਹਨਾਂ ਨੇ ਕਿਹਾ ਕਿ ਇਹ ਫੈਸਲਾ sukhbir singh badal ਦਾ ਪ੍ਰਧਾਨ ਦਾ, ਕਿਹੜੇ ਹਲਕੇ ਦੇ ਵਿੱਚ ਕਿਸ ਨੂੰ ਜ਼ਿੰਮੇਵਾਰੀ ਦੇਣੀ ਹੈ ਇਹ ਉਹਨਾਂ ਨੇ ਫੈਸਲਾ ਕਰਨਾ। ਲੇਕਿਨ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਨੌ ਪੁੱਤ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇ, ਉਹਦੇ 'ਚ ਵੀ ਸਿਕੰਦਰ ਸਿੰਘ ਮਲੂਕਾ ਹੋਣਾਂ ਨੇ ਆਪਣਾ ਪੱਖ ਰੱਖ ਦਿੱਤਾ। ਲੇਕਿਨ ਫਿਲਹਾਲ ਜਿਹੜਾ parampal kaur ਸਿੱਧੂ ਹੋਣਾਂ ਵੱਲੋਂ ਮੁੱਖ ਮੰਤਰੀ bhagwant mann ਦੇ ਮਸਲੇ ਦੇ ਵਿੱਚ ਜਿਹੜਾ ਟਵੀਟ ਕੀਤਾ, ਉਹਨਾਂ ਕਿਹਾ ਕਿ ਸੀਐਮ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਮੇਰੀ ਫਿਕਰ ਕੀਤੀ ਹੈ, ਲੇਕਿਨ ਸ਼ਾਇਦ ਸੂਬਾ ਸਰਕਾਰ ਖਾਸ ਕਰਕੇ ਮੁੱਖ ਮੰਤਰੀ bhagwant mann ਨੂੰ ਇਹ ਨਹੀਂ ਸੀ ਕਿ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਚੁੱਕਾ ਔਰ ਅਸਤੀਫਾ ਤੇ ਵੀ ਆਰ ਐਸ ਦੇ ਵਿੱਚ ਅੰਤਰ ਹੁੰਦਾ। ਜਿੱਥੋਂ ਤੱਕ ਡੀਐਨਏ ਦਾ ਸਵਾਲ ਆ, ਉਹਨਾਂ ਕਿਹਾ ਕਿ ਸ਼ਾਇਦ sukhbir singh badal ਹੋਣਾਂ ਨੂੰ ਡੀਐਨਏ ਦਾ ਪੂਰਾ ਪਤਾ ਹੀ ਨਾ ਹੋਵੇ ਕਿ ਡੀਐਨਏ ਦੀ ਫੁੱਲ ਫਾਰਮ ਕੀ ਆ। ਦੇਖਦੇ ਹਾਂ ਕਿ ਜਿਹੜੀਆਂ ਟਿੱਪਣੀਆਂ ਪਰਮਪਾਲ ਕੌਰ ਸਿੱਧੂ ਹੋਣਾਂ ਨੇ ਮੁੱਖ ਮੰਤਰੀ bhagwant mann ਤੇ ਨਾਲ ਦੀ ਨਾਲ shiromani akali dal ਦੇ ਪ੍ਰਧਾਨ sukhbir singh badal ਦੇ ਕੀਤੀਆਂ, ਕਿ ਉਹਨਾਂ ਟਿੱਪਣੀਆਂ ਦਾ ਜਵਾਬ ਕੋਈ ਅਕਾਲੀ ਨੇਤਾ ਜਾਂ ਫਿਰ ਪੰਜਾਬ ਸਰਕਾਰ ਜਾਂ ਫਿਰ aam aadmi party ਦਾ ਕੋਈ ਬੁਲਾਰਾ ਦੇਵੇਗਾ ਜਾਂ ਨਹੀਂ। ਪਰ ਲੱਗਦਾ ਕਿ ਆਉਣ ਵਾਲੇ ਮਸਲੇ ਦੇ ਵਿੱਚ ਮਲੂਕਾ ਪਰਿਵਾਰ ਨੂੰ ਲੈ ਕੇ shiromani akali dal ਦੀ ਜਿਹੜੀ ਸਿਆਸਤ ਆ ਹੋਰ ਸਰਗਰਮ ਰਹਿਣ ਵਾਲੀ ਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।